ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਫਿਰ ਮੇਰੇ ਨਵੇਂ ਵਲੌਗ ਦੇ ਵਿੱਚ। ਹਾਂਜੀ, ਅੱਜ ਚੱਲੇ ਸੀ ਅਸੀਂ ਗਰੋਸਰੀ ਕਰਨ। ਚਲੋ ਦਿਖਾਉਂਦੇ ਤੁਹਾਨੂੰ ਹਾਂਜੀ ਅਸੀਂ ਕਿੱਥੋਂ ਕਿੱਥੋਂ ਗਰੋਸਰੀ ਕਰਦੇ ਹਾਂ। ਅਸੀਂ ਵੈਸੇ ਪਲਾਨ ਤਾਂ ਅੱਜ ਜਾਣਾ ਲੀਡਲ, ਵੈਸੇ ਅਸੀਂ ਕਰਦੇ ਹੁੰਦੇ ਹਾਂ ਜੀ ਮੋਰਿਸਨ ਤੇ ਸੇਂਸਬਰੀ ਵੀ, ਸਾਰੇ ਕਿਤੇ ਜਿੱਥੋਂ ਚੀਜ਼ ਵਧੀਆ ਮਿਲ ਜਾਂਦੀ ਹੈ ਅਸੀਂ ਉੱਥੋਂ ਗਰੋਸਰੀ ਕਰ ਲੈਂਦੇ ਹਾਂ। ਵੈਸੇ ਅੱਜ ਅਸੀਂ ਜਾ ਰਹੇ ਹਾਂ ਲੀਡਲ। ਹਾਂਜੀ, ਆਪਾਂ ਪਹੁੰਚ ਗਏ ਸੀ ਲੀਡਲ ਤੇ ਹੁਣ ਆਪਾਂ ਲੱਭਦੇ ਹਾਂ ਪਾਰਕਿੰਗ ਲਈ ਜਗ੍ਹਾ, ਦੇਖਦੇ ਹਾਂ ਕਿੱਥੇ ਮਿਲਦੀ ਜਗ੍ਹਾ। Then ਆਪਾਂ ਪਾਰਕ ਲਾ ਕੇ ਤੇ ਫਿਰ ਆਪਾਂ ਕਰਦੇ ਹਾਂ ਜੀ ਸ਼ਾਪਿੰਗ। ਤੇ ਆਪਾਂ ਕੱਢ ਲਿਆ ਸੀ ਨੰਨੇ ਲਈ ਸਟੋਲਰ ਤੇ ਨੰਨੇ ਨੂੰ ਬਿਠਾਉਂਦੇ ਆਪਾਂ। ਹਾਂਜੀ, ਇਹ ਪੀ ਰਿਹਾ ਸੀ ਮੇਰਾ ਨਵਨੀਤ ਸਿੰਘ ਦੁੱਧ, ਭੁੱਖੀ ਲੱਗੀ ਸੀ, ਸੋ ਰਿਹਾ ਸੀ ਪਹਿਲਾਂ ਤਾਂ, ਤੇ ਹੁਣ ਇਹ ਪੀ ਰਿਹਾ ਸੀ ਦੁੱਧ। ਚਲੋ ਇਹਨੂੰ ਕੱਢਦੇ ਹਾਂ ਬਾਹਰ।
ਚਲੋ।
ਬਾਰਿਸ਼ ਹੋ ਰਹੀ ਹੈ। ਰਾਜ ਦਾ ਪਰਸ
ਤਾਂ ਲੈ ਕੇ ਨਹੀਂ ਗਈ ਇਹ। ਕਿੱਥੇ ਆ ਪਰਸ ਇਹਨੂੰ?
ਆਵੇ ਰਿਹਾ, ਚੱਲ ਫੋਨ 'ਚ ਹੀ ਹੋਏਗਾ ਮੈਨੂੰ ਲੱਗਦਾ।
ਫੋਨ 'ਚ ਹੀ ਆ।
ਨਵਨੀਤ ਸਿੰਘ ਜੀ ਆ ਜਾਓ, ਬਾਰਿਸ਼ ਹੋ ਰਹੀ ਹੈ, ਛਾਤਾ ਕਰ ਦਿੱਤਾ ਆਪਾਂ। ਹਾਂਜੀ, ਕਮਲ ਲੈ ਰਹੀ ਸੀ ਆਪਦੇ ਲਈ ਪਫ। ਕੀ ਲਿਆ ਤਾ ਕਮਲ? ਚੋਕੋ ਹੇਜ਼ਲ ਕ੍ਰੋਸਨਰ। ਹਾਂਜੀ, ਸਭ ਕੁਝ ਬਹੁਤ ਕੱਟਿਆ ਕਟਾਇਆ ਵੀ ਤੁਹਾਨੂੰ ਮਿਲਦਾ। ਫਰੂਟਸ ਆ ਦੇਖੋ, ਮੈਲਨ, ਮੈਡਲੀ, ਬਲੂਬੈਰੀਜ਼ ਉਹ ਲੱਗੀਆਂ, ਆਹ ਰਸਬੈਰੀਜ਼ ਲੱਗੀਆਂ। ਦੇਖੋ, ਆਪਾਂ ਸਟ੍ਰਾਬੇਰੀਜ਼ ਚੱਕ ਲਈਆਂ ਸੀ। ਸਟ੍ਰਾਬੇਰੀਜ਼ ਮਿਲੀਆਂ ਆਪਾਂ ਨੂੰ 255 ਦੀਆਂ। ਤੇ ਆਹ ਬ੍ਰਿਟਿਸ਼ ਸਟ੍ਰਾਬੇਰੀਜ਼ ਹੈ ਡੀਲੈਕਸ, ਇਹ 235 ਦੀਆਂ ਲੱਗੀਆਂ, ਪਰ ਇਹ ਅੱਛੀਆਂ ਲੱਗ ਰਹੀਆਂ ਮੈਨੂੰ। This is better than the others. Like see, 16 October. I put back this one. ਆਪਾਂ ਇੱਥੇ ਰੱਖਤੀਆਂ ਜੀ, ਉਹ ਸਟ੍ਰਾਬੇਰੀਜ਼ ਅੱਛੀਆਂ ਲੱਗ ਰਹੀਆਂ ਸੀ। ਐਵਾਕਾਡੋ ਲੈਣਾ ਜਾਂ ਗ੍ਰੇਪਸ?
ਗ੍ਰੇਪਸ ਲੈਣੇ? ਪਿਆਜ਼ ਆਪਾਂ ਨੂੰ ਮਿਲ ਗਏ ਸੀ ਜੀ 95 ਦੇ ਰੈੱਡ ਅਨੀਅਨ। ਨੀਅਰ ਅਬਾਊਟ 1 ਕਿਲੋ ਹੁੰਦਾ ਇਹਨਾਂ ਦਾ weight। ਹਾਂਜੀ, 1 ਕਿਲੋ ਹੀ ਹੁੰਦਾ। ਬਹੁਤ ਅੱਛੇ ਪਿਆਜ਼ ਹੁੰਦੇ ਇੱਥੇ। ਨਟਸ ਪਏ ਹੋਏ ਆਪਣੇ ਕਿ ਨਹੀਂ? ਆ ਦੇਖੋ ਜੀ, ਹੈਲੋਵੀਨ ਕਰਕੇ ਪੰਪਕਿਨਸ ਲੱਗੇ ਹੁੰਦੇ।
ਉਹ ਤਾਂ ਨਹੀਂ ਲਿਆ ਆਪਾਂ।
ਕਮਲ ਲੈ ਰਹੀ ਜੀ ਬਨਾਨਾ ਸਾਡੇ ਬੇਬੀ ਲਈ। ਸਾਡਾ ਬੇਬੀ ਬਨਾਨਾ ਖਾਂਦਾ ਬਹੁਤ ਖੁਸ਼ ਹੋ ਕੇ, ਸੋ ਤਾਂ ਕਰਕੇ ਦੋ ਲੈ ਲਾ, ਫਿਰ ਦੋ ਦੇ ਦਾਂਗੇ, ਇੱਕ ਉਹਨਾਂ ਨੂੰ, ਵੀਰੇ ਹੋਰਾਂ ਲਈ। ਐਪਲ ਲੈਣੇ ਕਮਲ?
ਹਰਾ ਆਪਣੇ ਲਈ ਲੈ ਲੈਣਾ।
ਮੈਂ ਕਿਹਾ ਐਪਲ ਲੈ ਲਈਏ।
ਆਪਣੇ ਪਏ ਆ ਆਪਣੇ।
ਪਿੰਕ ਲੇਡੀ ਲੈ ਲਾ ਯਾਰ ਮੈਂ।
ਚਲੋ ਲੈ ਲਾ, ਪਰ ਉਹ ਵੀ ਪਏ ਹੋਏ ਆ। ਚਲੋ ਚੱਲੀਏ। ਚਲੋ ਜੀ, let's go. Orange ਵੀ ਲੈਣੇ ਆ, ਔਰੇਂਜ।
ਆਹ ਦੇਖੋ ਜੀ, ਉੱਪਰ ਰੱਖਿਆ ਉਹਨਾਂ ਨੂੰ। ਹਾਂਜੀ, ਆਪਾਂ ਸ਼ਾਪਿੰਗ ਕਰ ਲਈ ਸੀ ਤੇ ਆਪਾਂ ਸਮਾਨ ਆਪਣਾ ਪਲੇਸ ਕਰ ਲਿਆ ਕਿ ਬਿੱਲ ਕਰਵਾਈਏ। ਚਲੋ ਦੱਸਦੇ ਹਾਂ ਜੀ ਤੁਹਾਨੂੰ, ਹਾਂਜੀ, ਕਿ ਕਿੰਨੇ ਦਾ ਸਾਡਾ ਸਮਾਨ ਬਣਿਆ ਤੇ ਕਿਹੜੀ ਚੀਜ਼ ਕਿੰਨੇ ਦੀ ਪਈ ਹੈ, ਸਾਰਾ ਕੁਝ ਡਿਸਕ੍ਰਿਪਸ਼ਨ 'ਚ ਲਿਖਾਂਗੇ। ਓਕੇ, ਆਹ ਦੇਖੋ। ਹਾਂਜੀ, ਆਪਾਂ ਸ਼ਾਪਿੰਗ ਕਰ ਲਈ ਸੀ ਤੇ ਹੁਣ ਆਪਾਂ ਸਮਾਨ ਰੱਖਦੇ ਹਾਂ ਆਪਾਂ ਗੱਡੀ 'ਚ ਤੇ ਫਿਰ।
ਹਾਂਜੀ, ਆਪਾਂ ਰੱਖ ਲਿਆ ਸੀ ਸਮਾਨ ਗੱਡੀ 'ਚ ਤੇ ਹੁਣ ਮੈਂ ਟਰਾਲੀ ਬੇ 'ਚ ਲਾਉਣ ਚੱਲਿਆ, ਕਿਉਂਕਿ ਆਪਾਂ ਨੂੰ ਇੱਕ ਕੁਆਇਨ ਵੀ ਮਿਲ ਜਾਂਦਾ। ਵੈਸੇ ਮੈਂ 1 ਪਾਉਂਡ ਪਾ ਕੇ ਟਰਾਲੀ ਲਈ ਸੀ। ਆਹ ਦੇਖੋ ਜੀ, ਇਹਨੂੰ ਇਦਾਂ ਇੱਥੇ ਬਣਿਆ ਹੁੰਦੀ ਚੀਜ਼, ਇਹਨੂੰ ਪੁਸ਼ ਕਰਾਂਗੇ ਤੇ ਆਪਣਾ 1 ਪਾਉਂਡ ਬਾਹਰ ਆ ਜਾਊਗਾ। ਹਾਂਜੀ, ਮੈਂ ਆ ਗਿਆ ਸੀ ਕਾਰ ਦੇ ਕੋਲ। ਚਲੋ ਹੁਣ ਆਪਾਂ ਜਾਂਦੇ ਹਾਂ ਘਰ। ਹਾਂਜੀ, ਆਪਾਂ ਇਸ ਵਲੋਗ ਨੂੰ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੀਂ ਕੁਝ ਚੀਜ਼ ਲੈ ਕੇ ਨਵੇਂ ਵਲੋਗ ਦੇ ਵਿੱਚ। ਸਤਿ ਸ਼੍ਰੀ ਅਕਾਲ।